ਜਾਵੇ। ਡਿਬਰੂਗੜ੍ਹ ਇੱਕ ਗੱਲ ਕੀ, ਡਿਬਰੂਗੜ੍ਹ ਡਿਬਰੂਗੜ੍ਹ ਪੰਜਾਬ 'ਚ ਕਿਉਂ ਨਹੀਂ? ਕਹਿੰਦਾ ਐਡੀ ਵੱਡੀ ਕਿਹੜੀ ਜੁਰਮ ਹੈ? ਹੋਰ ਕਿਹੜਾ ਦੱਸੋ, ਕਿਹੜੇ ਰਾਜ ਦਾ ਜਿਹੜਾ ਅਹ, ਜਿਹੜਾ ਜਿਹੜਾ ਮਤਲਬ ਅਹ, ਜਿਹੜਾ ਇੱਦਾਂ ਤੱਤ ਹੈਗਾ, ਉਹਨੂੰ ਆਪਣੇ ਆਪਣੇ ਰਾ- ਰਾਜ ਤੋਂ ਬਾਹਰ ਭੇਜਦੇ ਆ। ਅਸਲ 'ਚ ਉਹ ਇੱਕ ਵੱਡੀ ਗੇਮ ਦਾ ਹਿੱਸਾ ਹੈਗਾ। ਉਹ ਗੇਮ ਕੀ ਹੈ, ਮੈਂ ਤੁਹਾਨੂੰ ਬਾਅਦ 'ਚ ਅਨਫੋਲਡ ਕਰੂੰਗਾ। ਤੇ ਇਹ ਸਾਰਾ ਕੁਝ ਨਹੀਂ ਹੋਣਾ ਚਾਹੀਦਾ ਤੇ ਪੰਜਾਬ ਵਿੱਚ ਹਰ ਉਸ ਫਤਵੇ ਦਾ ਸਤਿਕਾਰ ਕਰਨਾ ਚਾਹੀਦਾ ਜੋ ਲੋਕਾਂ ਨੇ ਕਿਸੇ ਵਿਅਕਤੀ ਵਿਸ਼ੇਸ਼ ਜਾਂ ਕਿਸੇ ਪਾਰਟੀ ਵਿਸ਼ੇਸ਼ ਹੱਕ ਵੀ ਦਿੱਤਾ ਹੈਗਾ।
ਜੀ, ਸੋ ਲੱਗਦਾ ਹੈਗਾ ਕਿ ਜਿਹੜੀ ਲੀਡ ਹੋਰ ਵੀ ਵੱਧ ਸਕਦੀ ਸੀ, ਪੰਜਾਹ ਹਜ਼ਾਰ ਦਾ ਦਾਅਵਾ ਕਰਿਆ
ਇਹ ਲੀਡ ਵੱਧ ਸਕਦੀ ਸੀਗੀ ਕਿ ਜੇਕਰ ਸਾਡੀ ਮਤਲਬ ਜਿਹੜੀ ਸਾਡੇ ਕੁਝ ਏਰੀਆ ਸਾਡੇ ਕਮਜ਼ੋਰ ਰਹਿ ਗਏ ਹੈਗੇ ਆ ਤੇ ਕੁਝ ਜਿਹੜਾ ਰਾਮ ਮੰਦਿਰ ਦਾ ਵੀ ਜਿਹੜਾ ਇਹਨਾਂ ਨੇ ਧਰਮ ਦਾ ਪੱਤਾ ਵਰਤਿਆ, ਉਹਦਾ ਵੀ ਫਰਕ ਪਿਆ ਹੈਗਾ। ਜਿਹੜਾ ਇਹਨਾਂ ਨੇ ਅਮ, ਧਨ ਧਨ ਬਲ ਦਾ ਪ੍ਰਯੋਗ ਕੀਤਾ, ਧਨ ਦਾ ਪ੍ਰਯੋਗ ਕੀਤਾ ਹੈਗਾ, ਦਰਸ਼ਨ ਦਾ ਪ੍ਰਯੋਗ ਕੀਤਾ, ਉਹਦਾ ਹੀ ਫਰਕ ਪਿਆ ਹੈਗਾ। ਇਸ ਕਰਕੇ ਸਾਡੀ ਲੀਡ ਪੰਜਾਹ ਨਹੀਂ, ਸਾਡੀ ਲੀਡ ਪੰਦਰਾਂ ਹਜ਼ਾਰ।
ਡਾਕਟਰ ਸਾਹਿਬ, ਲੱਗਦਾ ਕਿਤੇ ਨਾ ਕਿਤੇ ਜਿਹੜੇ ਉਹ ਇੱਕ ਮਿੰਟ ਯਾਰ ਵੀਰੇ।
ਜਾਂ ਨਿਤੀਸ਼ ਕੁਮਾਰ ਨੇ ਅਮਿਤ ਸ਼ਾਹ ਦਾ ਫੋਨ ਚੱਕਣਾ ਬੰਦ ਕਰ ਦਿਆ, ਤੁਹਾਨੂੰ ਲੱਗਦਾ ਇੰਡੀਆ ਗਠਬੰਧਨ ਦੀ ਸਰਕਾਰ ਬਣੇਗੀ?
ਦੇਖੋ, ਲਾਜ਼ਮੀ ਬਣੂਗੀ। ਇੰਡੀਆ ਗਠਬੰਧਨ ਗਠਬੰਧਨ ਦਾ ਹਿੰਦ- ਹਿੰਦੁਸਤਾਨ ਦਾ ਫਿਊਚਰ ਹੈਗਾ। ਰਾਹੁਲ ਗਾਂਧੀ ਨੇ ਜਿੰਨੀ ਮਿਹਨਤ ਕੀਤੀ ਹੈ, ਜਿੰਨੀ ਇੰਡੀਆ ਗਠਬੰਧਨ ਨੇ ਮਿਹਨਤ ਕੀਤੀ ਹੈ, ਔਰ ਜਿਹੜੇ ਚਾਰ ਚਾਰ ਸੌ ਪਾਰ ਚਾਰ ਸੌ ਪਾਰ ਕਰਦੇ ਸੀ, ਉਹ ਤਿੰਨ ਸੌ ਥੱਲੇ ਅਟਕ ਗਏ ਹੈਗੇ ਆ। ਔਰ ਬਹੁਤ ਸਾਰੀਆਂ ਪਾਰਟੀਆਂ, ਖੇਤਰੀ ਪਾਰਟੀਆਂ, ਖਾਸ ਤੌਰ ਖਾਸ ਤੌਰ ਤੇ ਜਿਹੜੀ ਹੈਗੀ ਹੈ ਨਵੀਨ ਪਟਨਾਇਕ ਦੀ ਪਾਰਟੀ ਬੀਜੇਡੀ, ਉਹਨੂੰ ਜਿਸ ਤਰ੍ਹਾਂ ਇਹਨਾਂ ਖੁੱਡੇ ਲਾਈਨ ਲਾਇਆ, ਜਿਸ ਤਰ੍ਹਾਂ ਉਹਨਾਂ ਦੇ ਮਤਲਬ ਉਹਨਾਂ ਦੀ ਰਾ- ਉਹਨਾਂ ਦੀ ਰਾ- ਰਾਜ ਦੇ ਵਿੱਚ ਦਖਲ ਦਿੱਤਾ ਹੈਗਾ, ਔਰ ਨਿਤਿਸ਼ ਕੁਮਾਰ ਜਿਨ੍ਹਾਂ ਨੂੰ ਇਹ ਲਗਾਤਾਰ ਜਲੀਲ ਕਰਦੇ ਰਹੇ, ਉਹਨਾਂ ਨੂੰ ਜੁਆਇਨ ਕਰਨ ਤੋਂ ਬਾਅਦ ਉਹ ਦੋਨੇ ਧਿਰਾਂ ਸਾਡੇ ਨਾਲ ਗੱਲਬਾਤ 'ਚ ਨੇ। ਅਸੀਂ ਬਹੁਤ ਜਲਦੀ ਉਹਨਾਂ ਨਾਲ ਗੱਲਬਾਤ ਨਿਬੇੜ ਕੇ
ਕੀ ਤੁਹਾਡੀ ਕੋਈ ਸੀਨੀਅਰ ਲੀਡਰਸ਼ਿਪ ਨਾਲ ਗੱਲ ਹੋਈ ਹੈ?
ਦੋ ਸੌ ਬਹੱਤਰ ਜਾਦੂਮਈ ਅੰਕੜਾ ਅਸੀਂ ਪਾਰ ਕਰ ਲਿਆ।
ਤੁਹਾਡੀ ਕੋਈ ਸੀਨੀਅਰ ਲੀਡਰਸ਼ਿਪ ਨਾਲ ਗੱਲ ਹੋਈ ਹੈ ਤੁਹਾਡੀ? ਡਾਕਟਰ ਸਾਹਿਬ,
ਜ਼ੀਰੋ ਬਿੱਲ ਦਾ ਵੀ ਜਿਹੜਾ ਜਾਦੂ ਨਹੀਂ ਪਟਿਆਲੇ ਤੇ ਜ਼ਿਲ੍ਹਾ ਜ਼ੀਰੋ ਬਿੱਲ ਦੀ ਬੜੀ ਵੱਡੀ ਰਣਨੀਤੀ ਕੀਤੀ।
ਗਰੀਬ ਵਰਗਾਂ 'ਚ ਗਰੀਬ ਵਰਗਾਂ 'ਚ ਬਹੁਤ ਚੱਲਿਆ ਹੈਗਾ, ਜ਼ਰੂਰ ਚੱਲਿਆ ਹੈਗਾ, ਤਾਂ ਹੀ ਆਮ ਆਦਮੀ ਪਾਰਟੀ ਇੰਨੀਆਂ ਵੋਟਾਂ ਲੈਣ 'ਚ ਕਾਮਯਾਬ ਹੋ ਗਈ ਹੈ।
ਡਾਕਟਰ ਸਾਹਿਬ, ਗੁਪਤ ਵੋਟ ਦੀ ਗੱਲ ਕੀਤੀ ਯਾਰ ਵੀ ਕਿ ਤੁਹਾਡੇ ਆੜੇ ਵਰਕਰ ਤੁਹਾਡੇ ਤੋਂ ਜਿਹੜੇ ਖਿਲਾਫ ਸੀ, ਲੱਗਦਾ ਵੀ ਗੁਪਤ ਵੋਟ ਕਿਤੇ ਨਾ ਕਿਤੇ ਬੀਜੇਪੀ ਨੂੰ ਪਈ ਹੈ ਜੀ?
ਦੇਖੋ, ਇਹਨਾਂ ਗੱਲਾਂ ਨਾ ਤਾਂ ਪੱਕਾ ਕਿਹਾ ਜਾ ਸਕਦਾ, ਨਾ ਇਹਨੂੰ ਰੱਦ ਕੀਤਾ ਜਾ ਸਕਦਾ ਹੈਗਾ।
ਸਰ, ਸੀਨੀਅਰ ਲੀਡਰਸ਼ਿਪ ਨਾਲ ਕੋਈ ਗੱਲਬਾਤ ਹੋਈ ਹੈ?
ਕੋਈ ਗੱਲਬਾਤ ਹੋਈ ਹੈ ਜੀ ਤੁਹਾਡੀ? ਕੋਈ ਆਇਆ ਫੋਨ?
ਰਾਤ ਨੂੰ, ਰਾਤ ਨੂੰ।
ਕੋਈ
ਨਹੀਂ, ਮੈਂ ਜੇ ਨੀਅਤ ਤਾਂ ਇਹ ਤਾਂ ਹੁਣ ਰਿਜ਼ਲਟ ਹੁਣ ਡਿਕਲੇਅਰ ਹੋਇਆ, ਦੇਖਿਆ।
ਇਹ ਤੁਸੀਂ ਸੰਪਰਕ ਵਾਲਾ ਜ਼ਿਕਰ ਕਰ ਰਹੇ ਹੋ ਜੀ, ਤੁਹਾਡੇ ਨਾਲ ਸੰਪਰਕ ਦੇ ਵਿੱਚ ਨੇ ਜਾਂ ਰਾਹੁਲ ਗਾਂਧੀ?
ਨਹੀਂ, ਕੇਂਦਰੀ ਲੀਡਰਸ਼ਿਪ ਨਾਲ ਸੰਪਰਕ 'ਚ ਨੇ ਜੀ ਔਰ- ਔਰ
ਨਹੀਂ, ਤੁਹਾਨੂੰ ਲੱਗਦਾ ਹੈ ਵੀ ਜੇ ਨਵਜੋਤ ਸਿੱਧੂ ਤੁਹਾਡੇ ਪ੍ਰਚਾਰ ਲਈ ਆਉਂਦੇ, ਸ਼ਾਇਦ ਵੋਟ ਬੈਂਕ 'ਤੇ ਥੋੜਾ ਫਰਕ ਪੈਂਦਾ ਜੀ?
ਨਹੀਂ, ਮੈਂ ਦੇਖੋ, ਉਹਨਾਂ ਨੂੰ ਮੈਂ ਕਿਹਾ ਨਹੀਂ, ਜੋ ਘਰ ਦੀ ਜੋ ਘਰ ਸੰਕਟ ਹੈ, ਜੋ ਮੈਡਮ ਦੀ ਤਬੀਅਤ ਹੈਗੀ ਹੈ, ਮੈਂ ਇਸ ਹਾਲਤ ਵਿੱਚ ਉਹਨਾਂ ਨੂੰ ਆਪਣੇ ਵਾਸਤੇ ਮਜਬੂਰ ਨਹੀਂ ਸੀ ਕਰ ਸਕਦਾ। ਉਹਨਾਂ ਦੀ ਮਾਨਸਿਕ ਹਾਲਤ ਮੈਨੂੰ ਪਤਾ, ਸਾਰੇ ਪਰਿਵਾਰ ਜੋ ਸੰਤਾਪ ਚੱਲ ਰਿਹਾ ਹੈਗਾ, ਮੈਂ ਚੰਗੀ ਤਰ੍ਹਾਂ ਵਾਕਿਫ ਸੀਗਾ। ਇਸ ਕਰਕੇ ਮੈਂ ਖੁਦ ਵੀ ਨਹੀਂ ਚਾਹੁੰਦਾ ਕਿ ਉਹ ਆਪਣੇ ਪਰਿਵਾਰ ਦੇ ਹਾਲਤ ਵਿੱਚੋਂ ਮੇਰੇ ਵਾਸਤੇ ਮਤਲਬ ਤੁਰੇ ਫਿਰਨ ਜਾਂ ਮੇਰੇ ਵਾਸਤੇ ਪ੍ਰਚਾਰ ਕਰਨਾ।
ਡਾਕਟਰ ਸਾਹਿਬ, ਜੋ ਮੌਜੂਦਾ ਸਰਕਾਰ ਕਹਿ ਰਹੀ ਸੀ ਤੇਰਾਂ ਜ਼ੀਰੋ ਦਾ ਨਾਰਾ ਲਾ ਰਹੀ ਸੀ, ਮੰਨਦੇ ਹੋ ਕਿ ਦੋਨੋਂ ਮੌਜੂਦਾ ਸਰਕਾਰਾਂ ਦਾ ਇਸ ਵਾਰ ਅ, ਜਿਹੜਾ ਉਹ ਭੁਲੇਖਾ ਨਿਕਲ ਗਿਆ ਵਹਿਮ?
ਬਿਲਕੁਲ, ਮੋਦੀ ਦਾ ਵੀ ਨਿਕਲ ਗਿਆ ਤੇ ਭਗਵੰਤ ਮਾਨ ਦਾ ਵੀ ਨਿਕਲ ਗਿਆ ਹੈਗਾ। ਜਿਹੜੀ ਤੇ- ਤੇ ਮੇਰੇ ਖਿਆਲ ਤਿੰਨ ਜਾਂ ਚਾਰ ਸੀਟਾਂ ਤੇ ਉਹਨਾਂ ਦੀ ਜਿੱਤ, ਤਿੰਨ ਸੀਟਾਂ ਜਿੱਤ ਜਿੱਤ ਪ੍ਰਾਪਤ ਹੋਈ ਹੈਗੀ ਹੈ। ਔਰ ਇੱਕ ਗੱਲ ਹੋਰ ਨੂੰ ਨੋਟ ਕਰਨ ਵਾਲੀ ਹੈ ਕਿ ਪੰਜਾਬ 'ਚ ਕੁਛ ਨਾ ਕੁਛ ਸੁਲਗਦਾ ਰਹਿੰਦਾ ਹੈਗਾ, ਜਿਹੜਾ ਸਰਬਜੀਤ ਸਿੰਘ ਜੀ ਦੇ ਤੇ ਅੰਮ੍ਰਿਤਪਾਲ ਦੀ ਜਿੱਤ ਦੇ ਰੂਪ ਵਿੱਚ ਸਾਹਮਣੇ ਆਇਆ। ਸੋ ਪੰਜਾਬ ਨੂੰ ਇਸ ਇਹਨਾਂ ਮੁੱਦਿਆਂ ਬਾਰੇ ਵੀ ਸੰਬੋਧਿਤ ਹੋਣਾ ਪੈਣਾ ਕਿ ਜੋ ਲੋਕਾਂ 'ਚ ਇੱਕ ਭਟਕਾ ਲਗਾਤਾਰ ਚੱਲਦਾ ਪਿਆ, ਇੱਕ ਬੇ ਇੱਕ ਬੇਯਕੀਨੀ ਚੱਲਦੀ ਪਈ ਸੈਂਟਰ ਦੇ ਖਿਲਾਫ, ਇੱਕ ਬੇਯਕੀਨੀ ਚੱਲਦੀ ਪਈ ਮੌਜੂਦਾ ਇੰਡੀਆ ਦੇ ਖਿਲਾਫ।
ਭਾਰਤੀ ਸੰਘ ਦੇ ਖਿਲਾਫ, ਉਦੋਂ ਉਹਨੂੰ ਸੰਬੋਧਿਤ ਹੋਣਾ ਪੈਣਾ ਹੈਗਾ ਤਾਂ ਕਿ ਪੰਜਾਬ 'ਚ ਕੋਈ ਵੀ ਮਤਲਬ ਆਉਣ ਵਾਲੇ ਸਮੇਂ 'ਚ ਕੋਈ ਮਤਲਬ ਇੱਦਾਂ ਦਾ ਕੋਈ ਸੰਗਠਨ ਜਾਂ ਕੋਈ ਤਾਕਤ ਜ਼ੋਰ ਨਾ ਫੜੇ ਜਿਹਨਾਂ ਪੰਜਾਬ ਦਾ ਭਾਈਚਾਰਾ, ਪੰਜਾਬ ਦੀ ਸ਼ਾਂਤੀ ਭੰਗ ਹੋਵੇ। ਅਤੇ ਮੈਂ ਸਮਝਦਾ ਕਿ ਉਹਨਾਂ ਦਾ ਸਾਨੂੰ ਹਰ ਇੱਕ ਉਸ ਬੰਦੇ ਦਾ welcome ਕਰਨਾ ਚਾਹੀਦਾ ਜਿਹੜਾ ਜਮਹੂਰੀ ਪ੍ਰਕਿਰਿਆ ਦਾ ਦੁਆਰਾ ਚੁਣਿਆ ਗਿਆ, ਚਾਹੇ ਅੰਮ੍ਰਿਤਪਾਲ ਸਿੰਘ ਹੈਗੇ, ਚਾਹੇ ਸਰਬਜੀਤ ਸਿੰਘ ਹੈਗੇ। ਮੈਂ ਦੋਹਾਂ ਦਾ welcome ਕਰਦਾ ਕਿ ਉਹਨਾਂ ਨੇ ਪਾਰਲੀਮਾਨੀ ਚੋਣ ਪ੍ਰਣਾਲੀ ਰਾਹੀਂ ਜਿੱਤ ਪ੍ਰਾਪਤ ਕੀਤੀ ਹੈ, ਉਹਨਾਂ ਲੋਕ ਉਹਨਾਂ ਲੋਕਾਂ ਦਾ ਫਤਵਾ।